Ferozepur 'ਚ Anti-Narco Terror Force ਦੀ ਵੱਡੀ ਕਾਰਵਾਈ। ਵੱਡੇ narco hawala racket ਦਾ ਕੀਤਾ ਪਰਦਾਫਾਸ਼। ਇੱਕ ਵਿਅਕਤੀ ਨੂੰ 20,55,000 ਰੁਪਏ ਸਮੇਤ ਕੀਤਾ ਗ੍ਰਿਫਤਾਰ। ਪੰਜਾਬ ਦੇ ਮੁੱਖ ਮੰਤਰੀ ਅਤੇ ਡੀਜੀਪੀ ਦੀਆਂ ਹਦਾਇਤਾਂ ਅਨੁਸਾਰ ਏਐਨਟੀਐਫ ਦੀ ਖੂਫੀਆ ਟੀਮ ਨੇ 24 ਅਤੇ 25 ਨਵੰਬਰ ਦੀ ਅੱਧੀ ਰਾਤ ਨੂੰ ਇੱਕ ਵੱਡੀ ਕਾਰਵਾਈ ਕੀਤੀ ਹੈ। ਇਸ ਦੌਰਾਨ ਉਹਨਾਂ ਇੱਕ ਵੱਡੇ ਸਰਹੱਦ ਪਾਰ ਨਾਰਕੋ ਰੈਕੇਟ ਨੂੰ ਟਾਰਗੇਟ ਕੀਤਾ, ਜਿਸ 'ਚ 50 ਕਿਲੋ ਹੈਰੋਇਨ ਦੀ ਬਰਾਮਦਗੀ ਹੋਈ ਸੀ। ਇਸ ਕਾਰਵਾਈ 'ਚ ਮੁੱਖ ਹਵਾਲਾ ਆਪਰੇਟਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਸ ਤੋਂ ਡਰੱਗ ਮਨੀ, ਜੋ ਕਿ 20,55,000 ਰੁਪਏ ਸੀ, ਉਹ ਜ਼ਬਤ ਕੀਤੀ ਗਈ ਹੈ। ਇਹ ਕਾਰਵਾਈ ਕਾਫੀ ਸਫਲ ਰਹੀ ਹੈ। ਇੱਥੇ ਦਰਜ ਕੀਤੇ ਗਏ ਮੁਲਜ਼ਮਾਂ ਦੇ ਜ਼ਰੀਏ ਸਰਹੱਦ ਪਾਰ ਬੈਠੇ ਸਿਸਟਮਾਂ ਨਾਲ ਸੰਬੰਧਿਤ ਕਿਸੇ ਵੱਡੇ ਨਾਰਕੋ ਹਵਾਲਾ ਕਾਰੋਬਾਰ ਨੂੰ ਖਤਮ ਕਰਨ 'ਚ ਵੱਡੀ ਮਦਦ ਮਿਲ ਸਕਦੀ ਹੈ।
ਇਹ ਜਿਹੜਾ FIR number 302 ਦਰਜ ਕੀਤੀ ਸੀ ਅਸੀਂ 21 ਨਵੰਬਰ ਨੂੰ, ਜਿਹਦੇ ਵਿੱਚ 50 ਕਿਲੋ ਹੈਰੋਇਨ ਰਿਕਵਰ ਕੀਤੀ ਸੀ। ਉਹਦੇ ਵਿੱਚ ਅਸੀਂ ਉਹਦੇ ਸਾਰੇ ਲਿੰਕ ਖੰਗਾਲਦੇ ਹਾਂ ਕਿ ਕਿਹੜੇ ਲੋਕ ਨੇ ਜਿਹੜੇ ਇਹਦੇ ਵਿੱਚ ਰਿਸਪੌਂਸੀਬਲ ਨੇ ਜਾਂ ਜਿਹੜੇ ਇਸ ਗੋਰਖ ਧੰਦੇ ਤੋਂ ਆਪਣੇ ਮੁਨਾਫਾ ਕਮਾ ਰਹੇ ਨੇ। ਉਹਨਾਂ ਨੂੰ ਅਸੀਂ ਟਰੈਕ ਕਰਦਿਆਂ ਹੋਇਆਂ ਇਹਦੇ ਵਿੱਚ ਇੱਕ ਹੋਰ ਬੰਦਾ ਨੋਮੀਨੇਟ ਕੀਤਾ ਹੈ, ਸ਼੍ਰੇਆਂਸ਼, ਜਿਹੜਾ ਕਿ ਬੇਸਿਕਲੀ ਬੀਕਾਨੇਰ ਰਾਜਸਥਾਨ ਦਾ ਰਹਿਣ ਵਾਲਾ ਹੈ। ਉਹ ਇਹਦੇ ਵਿੱਚ ਇਹਨਾਂ ਦਾ ਇੱਕ ਮੁੱਖ ਹੈਂਡਲਰ ਸੀ ਜਾਂ ਇਹਨਾਂ ਦਾ ਪੈਸੇ ਧੇਲੇ ਦਾ ਜਿਹੜਾ ਹਿਸਾਬ ਕਿਤਾਬ ਕਰ ਰਿਹਾ ਸੀ। ਇਹ ਵਾਲੇ ਬੰਦੇ ਇੱਥੋਂ ਹੈਰੋਇਨ ਲੈ ਜਾ ਕੇ ਹੋਰ ਸਟੇਟਾਂ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਇਹ ਸਪਲਾਈ ਕਰਦੇ ਸੀ, ਉੱਥੋਂ ਪੈਸੇ ਲੈ ਕੇ ਆਉਂਦੇ ਸੀ ਐਂਡ ਕਦੀ-ਕਦੀ ਇਹ ਜਿਹੜੀ ਹੈਰੋਇਨ ਦੀ ਖੇਪ ਹੈ, ਇਹ ਖਰੀਦਣ ਵਾਸਤੇ ਵੀ ਅੱਗੇ ਜਿਹੜੇ ਪੈਸੇ ਹੈ, ਇਹ ਸਾਰਾ ਹਵਾਲਾ ਨੈਟਵਰਕ ਜਿਹੜਾ ਹੈ, ਇਹ ਇਹਨਾਂ ਵੱਲੋਂ ਹੈਂਡਲ ਕੀਤਾ ਜਾਂਦਾ ਸੀ।
ਸਰ, ਇਹ ਕਿੱਥੇ ਕਿੱਥੇ ਨੈਟਵਰਕ ਜਿਹੜਾ ਉਹ ਚੱਲ ਰਿਹਾ ਹੈਗਾ ਸੀਗਾ, ਕਿੱਦਾਂ ਇਹ ਪੈਸੇ ਜਿਹੜੇ ਆ ਰਹੇ ਹੈਗੇ ਸੀ ਔਰ ਕਿੰਨੇ ਹੈਗੇ ਆ?
ਇਹਦੇ ਵਿੱਚ ਤਾਂ ਫਿਲਹਾਲ 20,55,000 ਰੁਪਇਆ ਡਰੱਗ ਮਨੀ ਜਿਹੜਾ ਉਹ ਰਿਕਵਰ ਕੀਤਾ ਗਿਆ, ਜਿਹੜਾ ਕਿ ਸ਼੍ਰੇਆਂਸ਼ ਦੇ ਕੋਲੋਂ ਰਿਕਵਰ ਕੀਤਾ। ਇਹ ਉਹ ਪੈਸੇ ਸੀ ਜਿਹੜੇ ਉਸਨੇ ਇਸ ਨੂੰ ਜਿਹੜੀ 50 ਕਿਲੋ ਹੈਰੋਇਨ ਆ, ਉਹ ਜਦੋਂ ਉਹਨੇ ਅਗਲੇ ਪੁਆਇੰਟ ਤੇ ਸਪਲਾਈ ਕਰ ਦੇਣੀ ਸੀ, ਉਸ ਤੋਂ ਬਾਅਦ ਇਹ ਵਾਲੇ ਪੈਸੇ ਉਹਨੇ ਉਹਨੂੰ ਦੇਣੇ ਸੀ।
ਸਰ, ਇਹ ਕਿੰਨੇ ਇੱਕ ਪੈਕੇਟ ਦਾ ਰੇਟ ਕੀ ਸੀਗਾ ਪਾਂਡੀ ਦਾ ਜੀ ਸਰ, ਕਿਸ ਹਿਸਾਬ?
ਇਹ ਜਿਹੜਾ ਫਾਈਨਲ ਉੱਥੋਂ ਪ੍ਰੋਫਿਟ ਹੈ, ਉਹਦੇ ਵਿੱਚ ਤਾਂ ਇਹ ਅਰਾਊਂਡ 15 ਤੋਂ 20 ਲੱਖ ਪਰ ਪੈਕੇਟ ਦੇ ਹਿਸਾਬ ਨਾਲ ਮਤਲਬ ਪੈਸੇ ਜਿਹੜੇ ਆ ਉਹ ਕਮਾ ਰਹੇ ਨੇ ਤੇ ਪਿੱਛੇ ਜਿਹੜੇ ਉਹ ਸਪਲਾਈ ਕਰ ਰਹੇ ਨੇ ਹਵਾਲਾ ਨੈਟਵਰਕ ਦੇ ਰਾਹੀਂ। ਬਟ ਇਹਨਾਂ ਦਾ ਜਿਵੇਂ ਵਿੱਚ ਪ੍ਰੋਫਿਟ ਜਾਂ ਕੱਟ ਜਾਂ ਸ਼ੇਅਰ ਹੋਰ ਤਰੀਕੇ ਦਾ ਹੁੰਦਾ ਵਾ।
ਇਸ
ਸੋ ਫਿਲਹਾਲ ਜਿਹੜੀ ਇਹਨੇ ਪੇਮੈਂਟ ਦੇਣੀ ਸੀ, ਪਹਿਲੋਂ ਇਸੇ ਬੰਦੇ ਕੋਲੋਂ ਇਹ 8 ਲੱਖ ਰੁਪਇਆ ਲੈ ਕੇ ਆਇਆ ਜੋ ਇਹਨੇ ਅਗਲੇ ਬੰਦਿਆਂ ਨੂੰ ਦਿੱਤਾ, ਐਂਡ ਇਹਨੂੰ ਇਹਦੇ ਵਿੱਚ ਹੁਣ ਜਿਹੜਾ ਫਿਲਹਾਲ 25 ਲੱਖ ਰੁਪਇਆ ਮਿਲਣਾ ਸੀ, ਜਿਹਦੇ ਵਿੱਚੋਂ 20,55,000 ਅਸੀਂ ਰਿਕਵਰ ਕਰ ਲਿਆ।
ਸਰ, ਪਾਕਿਸਤਾਨ ਦੇ ਤਸਕਰ ਬੈਠੇ ਆ, ਕਿਵੇਂ ਸੋਸ਼ਲ ਮੀਡੀਆ ਰਾਹੀਂ ਸਰ ਇਹਨਾਂ ਦਾ ਸੰਪਰਕ ਹੋਇਆ ਹੈਰੋਇਨ ਦਾ ਔਰ ਜਿਹੜੀ ਖੇਪ ਲੈਣ ਨੂੰ ਲੈ ਕੇ ਸਰ?
ਇਹਨਾਂ ਦਾ ਬਿਲਕੁਲ ਸੋਸ਼ਲ ਮੀਡੀਆ ਜਾਂ ਨਾਰਮਲ ਜੋ ਕੁਝ ਆਪਾਂ ਚਲਾਉਂਦੇ ਆ ਜੀ, WhatsApp, Instagram, ਉਹਨਾਂ ਦੇ ਰਾਹੀਂ ਸੰਪਰਕ ਹੋਇਆ।
ਇਹ ਹਵਾਲਾ ਵਾਇਆ ਦੁਬਈ?
ਹਵਾਲਾ ਫਿਲਹਾਲ ਜਿੱਥੋਂ ਅਸੀਂ ਰਿਕਵਰ ਕੀਤਾ ਲੁਧਿਆਣਾ ਜਾਂ ਹਰਿਆਣਾ ਦਾ ਇੱਕ ਅੱਧੀ ਜਗ੍ਹਾ ਜੇ ਅਸੀਂ ਡਿਸਕਲੋਜ਼ ਨਹੀਂ ਕਰਾਂਗੇ, ਹਰਿਆਣਾ ਐਂਡ ਦਿੱਲੀ ਤੱਕ ਇੱਥੋਂ ਇਹਨਾਂ ਦਾ ਨੈਟਵਰਕ ਚੱਲਦਾ ਸੀ।
Ferozepur ਤੋਂ ਆਰਐਲ ਧਵਨ ਅਤੇ ਬੱਬੂ ਧਵਨ ਦੀ ਰਿਪੋਰਟ।